ਪੰਜਾਬ ਦੇ ਅੰਦਰ ਲਾ ਐਂਡ ਆਰਡਰ ਦਾ ਮਸਲਾ ਕਹਿ ਕੇ ਕਿ ਇਹ ਖਾਲਿਸਤਾਨੀ ਆ, ਇਹ ਕਤਲੇਆਮ ਮਚਾਉਂਦੇ ਆ, ਉਹ ਨੌਜਵਾਨਾਂ ਨੂੰ ਚੱਕਦੀ ਆ, ਝੂਠੇ ਪੁਲਿਸ ਮੁਕਾਬਲੇ ਬਣਾਉਂਦੀ ਹੈ। ਪਰ ਉਹ ਜਿਹੜੇ ਭਗੌੜੇ ਹੋਏ ਨੌਜਵਾਨ ਆ, ਜਦੋਂ ਕਿਤੇ ਉਹ ਮਾਰ ਦਿੱਤੇ ਜਾਂਦੇ ਆ, ਉਹਨਾਂ ਦੇ ਭੋਗਾਂ ਤੇ ਇਕੱਠ ਨਹੀਂ ਹੋਣ ਦਿੰਦੀ, ਉਹਨਾਂ ਦੇ ਲੰਗਰਾਂ ਦੇ ਵਿੱਚ ਰੇਤਾ ਪਾ ਦਿੱਤਾ ਜਾਂਦਾ ਹੈ। ਤੇ ਜੋ ਧਰਮ ਦੇ ਨਾਂ ਦੇ ਉੱਤੇ ਫਿਰਕੂ ਅਨਸਰ ਸੀਗੇ, ਜਿਨ੍ਹਾਂ ਦਾ ਧਰਮ ਨਾਲ ਕੋਈ ਸੰਬੰਧ ਨਹੀਂ ਸੀਗਾ, ਉਹਨਾਂ ਦੇ ਵੱਲੋਂ ਹਿੰਦੂਆਂ ਦਾ ਚੁਣ ਚੁਣ ਕੇ ਕਤਲੇਆਮ ਕੀਤਾ ਜਾ ਰਿਹਾ ਸੀਗਾ, ਇਨਕਲਾਬੀ ਲੋਕਾਂ ਨੂੰ ਕੀਤਾ ਜਾ ਰਿਹਾ ਸੀਗਾ, ਕੋਡ ਆਫ ਕੰਡਕਟ ਜਾਰੀ ਕੀਤੇ ਜਾ ਰਹੇ ਸੀ ਕਿ ਜੋ ਅਸੀਂ ਕਹਾਂਗੇ, ਕੁੱਤੇ ਬੰਨ੍ਹ ਕੇ ਰੱਖੋ ਕਿ ਕੁੱਤੇ ਖੁੱਲ੍ਹੇ ਰੱਖੋ, ਕਮਾਦ ਬੀਜੋ ਕਿ ਆਲੂ ਬੀਜੋ। ਇਸ ਕਿਸਮ ਦੇ ਫਰਮਾਨ ਆ ਜਿਹੜੇ ਉਹਨਾਂ ਵੱਲੋਂ ਲੋਕਾਂ ਦੀ ਜ਼ਿੰਦਗੀ ਦੇ ਉੱਤੇ ਬਹੁਤ ਵੱਡਾ ਅਸਰ ਪਾ ਰਹੇ ਸੀ। ਨੌਂ ਅਪ੍ਰੈਲ ਉੱਨੀ ਸੌ ਇਕਾਨਵੇਂ ਨੂੰ ਉੱਥੇ ਸਮਾਗਮ ਕੀਤਾ ਜਾ ਰਿਹਾ ਸੀਗਾ। ਉਹਦੇ ਵਿੱਚ ਅਜਮੇਰ ਔਲਖ ਹੋਣਾਂ ਦਾ ਬਹੁਤ ਮਸ਼ਹੂਰ ਨਾਟਕ ਜਿਹੜਾ ਸੀਗਾ ਵੰਡ ਦੀ ਸਿਆਸਤ ਦੇ ਉੱਤੇ, ਅੰਨ੍ਹੇ ਨਿਸ਼ਾਨ ਸੀ, ਔਰ ਉਹ ਸਾਬਤ ਕਰਦਾ ਸੀ ਨਾਟਕ ਕਿ ਕਿਵੇਂ ਜਦੋਂ ਲੋਕਾਂ ਨੂੰ ਫਿਰਕਾ ਪ੍ਰਸਤੀ ਦੀ ਪੁੱਠ ਚੜ੍ਹਦੀ ਆ, ਉਹਨਾਂ ਦੀਆਂ ਅੱਖਾਂ ਅੰਨ੍ਹੀਆਂ ਹੋ ਜਾਂਦੀਆਂ, ਉਹ ਆਪਣੇ ਭਰਾਵਾਂ ਦਾ ਭਰਾਵਾਂ ਤੋਂ ਕਤਲ ਕਰਨ ਲੱਗ ਜਾਂਦੇ ਆ। ਇਸੇ ਮੌਕੇ ਜਿੱਥੇ ਆਪਾਂ ਖੜ੍ਹੇ ਆ, ਇਸ ਗਲੀ ਥਾਣੀ ਕੁਛ ਦਹਿਸ਼ਤਗਰਦ ਆਏ, ਕੁਛ ਵਿਚਾਲੜੀ ਗਲੀ ਥਾਣੀ ਆਏ। ਜਿਵੇਂ ਉੱਨੀ ਸੌ ਉੱਨੀ ਦੇ ਵਿੱਚ ਜਲਿਆਂਵਾਲੇ ਬਾਗ ਦੇ ਵਿੱਚ ਪੂਰੀ ਤਰ੍ਹਾਂ ਨਾਲ ਮਸ਼ੀਨ ਗੰਨਾਂ ਨਾਲ ਘੇਰ ਕੇ ਉੱਥੇ ਕਤਲੇਆਮ ਮਚਾਇਆ ਗਿਆ, ਉਸੇ ਤਰ੍ਹਾਂ ਦੇ ਨਾਲ ਇੱਥੇ ਨਾਟਕ ਦੇਖਦੇ ਲੋਕਾਂ ਨੂੰ ਕਤਲੇਆਮ ਕੀਤਾ ਗਿਆ, ਬੰਬਾਂ ਨਾਲ, ਬੰਦੂਕਾਂ ਦੇ ਨਾਲ ਭੁੰਨਿਆ ਗਿਆ। ਜਿਹੜੀਆਂ ਉਹ ਪੰਜ ਖਾੜਕੂ ਜਥੇਬੰਦੀਆਂ ਕਹਾਉਂਦੀਆਂ ਸੀ ਆਪਣੇ ਆਪ ਨੂੰ, ਉਹਨਾਂ ਦਾ ਪੱਤਰ ਸਿੱਟਿਆ ਗਿਆ। ਉਹਦੇ ਵਿੱਚ ਕਿਹਾ ਗਿਆ, ਐਡੇ ਵੱਡੇ ਕਤਲੇਆਮ ਨੂੰ ਟ੍ਰੇਲਰ ਦੱਸਿਆ ਗਿਆ ਸੀ ਵੀ ਇਹ ਟ੍ਰੇਲਰ ਆ, ਫਿਲਮ ਤਾਂ ਚੱਲੂਗੀ। ਤੁਸੀਂ ਇਨਕਲਾਬੀਆਂ ਦਾ ਸਾਥ ਦੇਣਾ ਬੰਦ ਨਾ ਕੀਤਾ ਤਾਂ ਤੁਹਾਡਾ ਬਹੁਤ ਭਾਰੀ ਨੁਕਸਾਨ ਇਦੂੰ ਵੱਧ ਹੋਊਗਾ। ਪਰ ਪੰਜਾਬ ਦੇ ਲੋਕ, ਇਨਕਲਾਬੀ ਲੋਕ ਇਸ ਜ਼ਬਰ ਦੇ ਖਿਲਾਫ ਡਟੇ ਔਰ ਵੱਡੇ ਸਮਾਗਮ ਹੋਏ, ਚੁਣੌਤੀ ਕਬੂਲ ਕੀਤੀ ਗਈ ਤੇ ਉਸ ਤੋਂ ਬਾਅਦ ਇਹ ਕਾਂਡ ਉਹਨਾਂ ਦੇ ਕਫਨ ਦੇ ਵਿੱਚ ਆਖਰੀ ਕਿੱਲ ਸਾਬਤ ਹੋਇਆ। ਇਨਕਲਾਬੀ ਆ ਜਿਹੜੇ, ਉਹ ਇਸ ਗੱਲ ਦਾ ਵਿਰੋਧ ਕਰਦੇ ਸੀ ਕਿ ਲੋਕਾਂ ਨੂੰ ਧਰਮਾਂ ਦੇ ਆਧਾਰ ਤੇ ਵੰਡਣਾ ਗਲਤ ਆ।
ਦੋਸਤੋ, ਨੌਂ ਅਪ੍ਰੈਲ ਉੱਨੀ ਸੌ ਇਕਾਨਵੇਂ ਨੂੰ ਸੇਵੇਵਾਲਾ ਦੀ ਧਰਮਸ਼ਾਲਾ ਦੇ ਵਿੱਚ ਜਬਰ ਵਿਰੋਧੀ, ਫਿਰਕਾ ਪ੍ਰਸਤੀ ਵਿਰੋਧੀ ਇੱਕ ਫਰੰਟ ਦੇ ਵੱਲੋਂ ਪ੍ਰੋਗਰਾਮ ਕੀਤਾ ਜਾ ਰਿਹਾ ਸੀ। ਤਾਂ ਇਸ ਟਾਈਮ ਅਸੀਂ ਪਿੰਡ ਸੇਵੇ ਵਾਲੇ ਆ। ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਸੂਬਾਈ ਆਗੂ ਲਛਮਣ ਸਿੰਘ ਸੇਵੇ ਵਾਲਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਵਾਗਤ ਹੈ।
ਧੰਨਵਾਦ।
ਪ੍ਰਧਾਨ ਜੀ, ਅੱਜ ਜੋ ਪ੍ਰੋਗਰਾਮ ਤੁਸੀਂ ਕਰ ਰਹੇ ਹੋ, ਇਹ ਅੱਜ ਦੇ ਦਿਨ ਕਰ ਰਹੇ ਹੋ, ਉਹਦਾ ਪਿਛੋਕੜ ਕੀ ਆ?
ਅੱਜ ਤੋਂ ਲਗਭਗ ਪੈਂਤੀ ਵਰ੍ਹੇ ਪਹਿਲਾਂ ਨੌਂ ਅਪ੍ਰੈਲ ਉੱਨੀ ਸੌ ਇਕਾਨਵੇਂ ਨੂੰ ਪੰਜਾਬ ਦੇ ਅੰਦਰ ਜਦੋਂ ਕਾਲਾ ਦੌਰ ਸੀਗਾ, ਉਦੋਂ ਇੱਕ ਸੰਸਥਾ ਹੋਂਦ ਚ ਆਈ, ਜਬਰ ਤੇ ਫਿਰਕਾ ਪ੍ਰਸਤੀ ਵਿਰੋਧੀ ਫਰੰਟ, ਔਰ ਜਿਹਦੇ ਸੂਬਾਈ ਕਨਵੀਨਰ ਸੀ ਅਮੋਲਕ ਸਿੰਘ।
ਉਸ ਫਰੰਟ ਦਾ ਮਕਸਦ ਸੀ ਕਿ ਇੱਕ ਪਾਸੇ ਜੋ ਹਕੂਮਤ ਆ, ਉਹ ਪੰਜਾਬ ਦੇ ਅੰਦਰ ਲਾ ਐਂਡ ਆਰਡਰ ਦਾ ਮਸਲਾ ਕਹਿ ਕੇ ਕਿ ਇਹ ਖਾਲਿਸਤਾਨੀ ਆ, ਇਹ ਕਤਲੇਆਮ ਮਚਾਉਂਦੇ ਆ, ਉਹ ਨੌਜਵਾਨਾਂ ਨੂੰ ਚੱਕਦੀ ਆ, ਝੂਠੇ ਪੁਲਿਸ ਮੁਕਾਬਲੇ ਬਣਾਉਂਦੀ ਹੈ। ਔਰ ਉਹ ਜਿਹੜੇ ਭਗੌੜੇ ਹੋਏ ਨੌਜਵਾਨ ਆ, ਜਦੋਂ ਕਿਤੇ ਉਹ ਮਾਰ ਦਿੱਤੇ ਜਾਂਦੇ ਆ, ਉਹਨਾਂ ਦੇ ਭੋਗਾਂ ਤੇ ਇਕੱਠ ਨਹੀਂ ਹੋਣ ਦਿੰਦੀ, ਉਹਨਾਂ ਦੇ ਲੰਗਰਾਂ ਦੇ ਵਿੱਚ ਰੇਤਾ ਪਾ ਦਿੱਤਾ ਜਾਂਦਾ ਔਰ ਲੋਕਾਂ ਤੋਂ ਵੱਡੀਆਂ ਵੱਡੀਆਂ ਰਕਮਾਂ ਵਸੂਲੀਆਂ ਜਾ ਰਹੀਆਂ, ਇਹਦਾ ਡਟ ਕੇ ਵਿਰੋਧ ਕਰਦੀ ਸੀ। ਦੂਸਰੇ ਪਾਸੇ ਜੋ ਧਰਮ ਦੇ ਨਾਂ ਦੇ ਉੱਤੇ ਫਿਰਕੂ ਅਨਸਰ ਸੀਗੇ, ਜਿਨ੍ਹਾਂ ਦਾ ਧਰਮ ਨਾਲ ਕੋਈ ਸੰਬੰਧ ਨਹੀਂ ਸੀਗਾ, ਉਹਨਾਂ ਦੇ ਵੱਲੋਂ ਹਿੰਦੂਆਂ ਦਾ ਚੁਣ ਚੁਣ ਕੇ ਕਤਲੇਆਮ ਕੀਤਾ ਜਾ ਰਿਹਾ ਸੀਗਾ, ਇਨਕਲਾਬੀ ਲੋਕਾਂ ਨੂੰ ਕੀਤਾ ਜਾ ਰਿਹਾ ਸੀਗਾ, ਕੋਡ ਆਫ ਕੰਡਕਟ ਜਾਰੀ ਕੀਤੇ ਜਾ ਰਹੇ ਸੀ ਕਿ ਜੋ ਅਸੀਂ ਕਹਾਂਗੇ, ਕੁੱਤੇ ਬੰਨ੍ਹ ਕੇ ਰੱਖੋ ਕਿ ਕੁੱਤੇ ਖੁੱਲ੍ਹੇ ਰੱਖੋ, ਕਮਾਦ ਬੀਜੋ ਕਿ ਆਲੂ ਬੀਜੋ। ਇਸ ਕਿਸਮ ਦੇ ਫਰਮਾਨ ਆ ਜਿਹੜੇ ਉਹਨਾਂ ਵੱਲੋਂ ਲੋਕਾਂ ਦੀ ਜ਼ਿੰਦਗੀ ਦੇ ਉੱਤੇ ਬਹੁਤ ਵੱਡਾ ਅਸਰ ਪਾ ਰਹੇ ਸੀ। ਇਹਨਾਂ ਦੋਨਾਂ ਦਹਿਸ਼ਤਗਰਦੀਆਂ ਦੇ ਵਿਰੋਧ ਦੇ ਵਿੱਚ ਉਹ ਫਰੰਟ ਬਣਿਆ ਤੇ ਨੌਂ ਅਪ੍ਰੈਲ ਉੱਨੀ ਸੌ ਇਕਾਨਵੇਂ ਨੂੰ ਉੱਥੇ ਸਮਾਗਮ ਕੀਤਾ ਜਾ ਰਿਹਾ ਸੀਗਾ। ਉਹਦੇ ਵਿੱਚ ਅਜਮੇਰ ਔਲਖ ਹੋਣਾਂ ਦਾ ਬਹੁਤ ਮਸ਼ਹੂਰ ਨਾਟਕ ਜਿਹੜਾ ਸੀਗਾ ਵੰਡ ਦੀ ਸਿਆਸਤ ਦੇ ਉੱਤੇ, ਅੰਨ੍ਹੇ ਨਿਸ਼ਾਨ ਸੀ, ਔਰ ਉਹ ਸਾਬਤ ਕਰਦਾ ਸੀ ਨਾਟਕ ਕਿ ਕਿਵੇਂ ਜਦੋਂ ਲੋਕਾਂ ਨੂੰ ਫਿਰਕਾ ਪ੍ਰਸਤੀ ਦੀ ਪੁੱਠ ਚੜ੍ਹਦੀ ਆ, ਉਹਨਾਂ ਦੀਆਂ ਅੱਖਾਂ ਅੰਨ੍ਹੀਆਂ ਹੋ ਜਾਂਦੀਆਂ, ਉਹ ਆਪਣੇ ਭਰਾਵਾਂ ਦਾ ਭਰਾਵਾਂ ਤੋਂ ਕਤਲ ਕਰਨ ਲੱਗ ਜਾਂਦੇ ਆ, ਔਰਤਾਂ ਦੀਆਂ ਬੇਪਤੀਆਂ ਹੁੰਦੀਆਂ। ਉਹ ਨਾਟਕ ਹੋ ਕੇ ਹਟਿਆ ਸੀ ਔਰ ਅਮੋਲਕ ਸਿੰਘ ਸੰਬੋਧਨ ਕਰਨਾ ਸ਼ੁਰੂ ਕਰ ਰਹੇ ਸੀਗੇ, ਤਾਂ ਉਸੇ ਮੌਕੇ ਜਿੱਥੇ ਆਪਾਂ ਖੜ੍ਹੇ ਆ, ਇਸ ਗਲੀ ਥਾਣੀ ਕੁਛ ਦਹਿਸ਼ਤਗਰਦ ਆਏ, ਕੁਛ ਵਿਚਾਲੜੀ ਗਲੀ ਥਾਣੀ ਆਏ। ਜਿਵੇਂ ਉੱਨੀ ਸੌ ਉੱਨੀ ਦੇ ਵਿੱਚ ਜਲਿਆਂ ਵਾਲੇ ਬਾਗ ਦੇ ਵਿੱਚ ਪੂਰੀ ਤਰ੍ਹਾਂ ਨਾਲ ਮਸ਼ੀਨ ਗੰਨਾਂ ਨਾਲ ਘੇਰ ਕੇ ਉੱਥੇ ਕਤਲੇਆਮ ਮਚਾਇਆ ਗਿਆ, ਉਸੇ ਤਰ੍ਹਾਂ ਦੇ ਨਾਲ ਇੱਥੇ ਨਾਟਕ ਦੇਖਦੇ ਲੋਕਾਂ ਨੂੰ ਕਤਲੇਆਮ ਕੀਤਾ ਗਿਆ, ਬੰਬਾਂ ਨਾਲ, ਬੰਦੂਕਾਂ ਦੇ ਨਾਲ ਭੁੰਨਿਆ ਗਿਆ, ਜਿਹਦੇ ਵਿੱਚ ਸਾਡੇ ਫਰੰਟ ਦੇ ਉੱਘੇ ਆਗੂ ਜਗਪਾਲ ਸੇਲਵਰਾ, ਮੇਘਰਾਜ ਭਗਤੋਆਣਾ, ਸਾਡੇ ਬਿਜਲੀ ਮੁਲਾਜ਼ਮਾਂ ਦੀ ਜਥੇਬੰਦੀ ਜਿਹੜੀ ਉਸ ਮੌਕੇ ਬਹੁਤ ਟੌਪ ਦੀ ਜਥੇਬੰਦੀ ਸੀ ਟੈਕਨੀਕਲ ਸਰਵਿਸ ਯੂਨੀਅਨ, ਉਹਦੇ ਆਗੂ ਗੁਰਜੰਟ ਸਿੰਘ ਢਿੱਲਵਾਂ, ਮਾਤਾ ਸਦਾ ਕੌਰ ਸਮੇਤ ਕੁੱਲ ਅਠਾਰਾਂ ਬੰਦਿਆਂ ਨੂੰ ਸ਼ਹੀਦ ਕੀਤਾ ਗਿਆ ਔਰ ਲਗਭਗ ਤਿੰਨ ਦਰਜਨ ਬੰਦੇ ਉਹਦੇ 'ਚ ਜ਼ਖਮੀ ਹੋਏ। ਉਹਨਾਂ ਨੂੰ ਅਸੀਂ ਹਸਪਤਾਲਾਂ 'ਚ ਲੈ ਕੇ ਗਏ ਔਰ ਜਿਹੜੀਆਂ ਉਹ ਪੰਜ ਖਾੜਕੂ ਜਥੇਬੰਦੀਆਂ ਕਹਾਉਂਦੀਆਂ ਸੀ ਆਪਣੇ ਆਪ ਨੂੰ, ਉਹਨਾਂ ਦਾ ਪੱਤਰ ਸਿੱਟਿਆ ਗਿਆ। ਉਹਦੇ ਵਿੱਚ ਕਿਹਾ ਗਿਆ, ਐਡੇ ਵੱਡੇ ਕਤਲੇਆਮ ਨੂੰ ਟ੍ਰੇਲਰ ਦੱਸਿਆ ਗਿਆ ਸੀ ਵੀ ਇਹ ਟ੍ਰੇਲਰ ਆ, ਫਿਲਮ ਤਾਂ ਚੱਲੂਗੀ। ਔਰ ਖਾਸ ਕਰਕੇ ਸਾਡੇ ਮਜ਼ਦੂਰ ਭਾਈਚਾਰੇ ਨੂੰ ਸੰਬੋਧਿਤ ਸੀ, ਉਹ ਧਮਕੀ ਦਿੱਤੀ ਹੋਈ ਸੀ ਦਲਿਤਾਂ ਨੂੰ, ਜਿਨ੍ਹਾਂ ਨੂੰ ਸਾਡੇ ਬਾਬੇ ਨੇ ਕਿਹਾ ਰੰਗਰੇਟੇ ਗੁਰੂ ਕੇ ਬੇਟੇ, ਕਿ ਜੇ ਤੁਸੀਂ ਇਨਕਲਾਬੀਆਂ ਦਾ ਸਾਥ ਦੇਣਾ ਬੰਦ ਨਾ ਕੀਤਾ ਤਾਂ ਤੁਹਾਡਾ ਬਹੁਤ ਭਾਰੀ ਨੁਕਸਾਨ ਇਹ ਤੋਂ ਵੱਧ ਹੋਊਗਾ। ਪਰ ਪੰਜਾਬ ਦੇ ਲੋਕ, ਇਨਕਲਾਬੀ ਲੋਕ ਇਸ ਜ਼ਬਰ ਦੇ ਖਿਲਾਫ ਡਟੇ ਔਰ ਵੱਡੇ ਸਮਾਗਮ ਹੋਏ, ਚੁਣੌਤੀ ਕਬੂਲ ਕੀਤੀ ਗਈ ਤੇ ਉਸ ਤੋਂ ਬਾਅਦ ਇਹ ਕਾਂਡ ਉਹਨਾਂ ਦੇ ਕਫਨ ਦੇ ਵਿੱਚ ਆਖਰੀ ਕਿੱਲ ਸਾਬਤ ਹੋਇਆ। ਉਸ ਦੌਰ ਦੇ ਅੰਦਰ ਲਗਭਗ ਇਹ ਆ ਰਹੀਆਂ ਘਟਨਾਵਾਂ ਕਿ ਪੱਚੀ ਹਜ਼ਾਰ ਨੌਜਵਾਨ ਆ ਜਿਹੜਾ ਉਹ ਕਤਲ ਕੀਤਾ ਗਿਆ ਸੀਗਾ ਹਕੂਮਤ ਵੱਲੋਂ ਤੇ ਖਾਲਿਸਤਾਨੀ ਦਹਿਸ਼ਤਗਰਦਾਂ ਦੇ ਵੱਲੋਂ। ਇਸ ਕਰਕੇ ਉਹਨਾਂ ਸ਼ਹੀਦਾਂ ਦੀ ਬਹੁਤ ਵੱਡੀ ਦੇਣ ਆ ਅਸੀਂ ਉਦੋਂ ਤੋਂ ਲੈ ਕੇ ਸਮਾਗਮ ਆ ਜਿਹੜਾ ਕਰਦੇ ਆ ਰਹੇ ਹਾਂ। ਅੱਜ ਚੌਂਤੀਵੀਂ ਬਰਸੀ ਮਨਾਈ ਜਾ ਰਹੀ ਹੈ ਉਹਨਾਂ ਸ਼ਹੀਦਾਂ ਦੀ, ਔਰ ਅੱਜ ਦੇ ਸਮੇਂ ਦੇ ਵਿੱਚ ਅਸੀਂ ਇਹੀ ਯਾਦ ਕਰ ਰਹੇ ਹਾਂ ਕਿ ਸਾਡੇ ਲੋਕਾਂ ਦੀ ਜਿਹੜੀ ਲੁੱਟ ਆ, ਜਿਹੜਾ ਭਗਤ ਸਿੰਘ ਨੇ ਕਿਹਾ ਸੀ ਕਿ ਬਰਾਬਰੀ ਵਾਲਾ ਸਮਾਜ ਲੈ ਕੇ ਆਉਣਾ, ਉਹ ਹਾਲੇ ਆਇਆ ਨਹੀਂ। ਉਹਦੇ ਵਾਸਤੇ ਜਦੋਜਹਿਦ ਕਰਨਾ ਹੀ ਸਾਡੇ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ।
ਪ੍ਰਧਾਨ ਜੀ, ਜਿਸ ਤਰ੍ਹਾਂ ਦਾ ਉਸ ਤੁਸੀਂ ਕਿਹਾ ਵੀ ਮਾਹੌਲ ਦਹਿਸ਼ਤਗਰਦਾਂ ਦਾ ਸੀ, ਇੱਕ ਪਾਸੇ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਉਹ ਖਾਲਿਸਤਾਨ ਦੀ ਮੰਗ ਕਰਦੇ ਸੀ, ਪਰ ਉਸ ਟਾਈਮ ਦੇ ਵਿੱਚ ਇਨਕਲਾਬੀਆਂ ਨੂੰ, ਕਮਿਊਨਿਸਟਾਂ ਨੂੰ ਨਿਸ਼ਾਨਾ ਕਿਉਂ ਬਣਾਇਆ ਗਿਆ?
ਕਿਉਂਕਿ ਇਨਕਲਾਬੀ ਆ ਜਿਹੜੇ, ਉਹ ਇਸ ਗੱਲ ਦਾ ਵਿਰੋਧ ਕਰਦੇ ਸੀ ਕਿ ਲੋਕਾਂ ਨੂੰ ਧਰਮਾਂ ਦੇ ਆਧਾਰ ਤੇ ਵੰਡਣਾ ਗਲਤ ਆ। ਉਹ ਕੋਈ ਉਹਨਾਂ ਨਾਲ ਮੂੰਹ ਮੱਥਾ ਨਹੀਂ ਸੀ ਖਾਲਿਸਤਾਨ ਦਾ। ਅੱਜ ਵੀ ਉਹਨਾਂ ਦੇ ਹੈਗੇ ਆਪਸ ਪੈਰੋਕਾਰ। ਜਦੋਂ ਇਨਕਲਾਬੀ ਲੋਕ ਜਮਾਤੀ ਸੰਘਰਸ਼ਾਂ ਨੂੰ ਤੇਜ਼ ਕਰਨ ਦੀ ਗੱਲ ਕਰਦੇ ਸੀ ਕਿ ਕੇਂਦਰ ਦੀ ਹਕੂਮਤ ਆ, ਪੰਜਾਬ ਦੀ ਹਕੂਮਤ ਆ, ਇਹ ਲੋਕਾਂ ਦੀ ਦੁਸ਼ਮਣ ਆ, ਇਹ ਉਹ ਨੀਤੀਆਂ ਲਾਗੂ ਕਰ ਰਹੀ ਆ ਸਾਮਰਾਜ ਪੱਖੀ, ਜ਼ਗੀਰਦਾਰ ਪੱਖੀ, ਤਾਂ ਇਹਦੇ ਵਿੱਚ ਇਸ ਤਰ੍ਹਾਂ ਦੀਆਂ ਵੰਡੀਆਂ ਪਾਉਣੀਆਂ ਜਿਹੜੀਆਂ ਇਹ ਲੋਕਾਂ ਦੀ ਲਹਿਰ ਨੂੰ ਕਮਜ਼ੋਰ ਕਰਦੀਆਂ। ਔਰ ਉਸ ਮੌਕੇ ਵਾਪਰ ਰਿਹਾ ਸੀਗਾ, ਉਹ ਕਹਿ ਰਹੇ ਸੀ ਕਿ ਆਲੂ ਗੰਢਿਆਂ ਦੀ ਲੜਾਈ ਨੂੰ ਛੱਡੋ, ਤੁਸੀਂ ਤੁਸੀਂ ਰਾਜ ਦੀ ਗੱਲ ਕਰੋ, ਤੇ ਰਾਜ ਦਾ ਕੋਈ ਨਕਸ਼ਾ ਨਹੀਂ ਸੀ। ਰਾਜ ਇਸ ਕਿਸਮ ਦਾ ਵੀ ਹਿੰਦੂਆਂ ਨੂੰ ਕਤਲ ਕਰ ਦਿਓ, ਇਕੱਲੇ ਸਿੱਖ ਹੀ ਰਹਿਣਗੇ, ਜਦੋਂ ਕਿ ਸਿੱਖੀ ਦੇ ਫਲਸਫੇ ਦੇ ਉਲਟ ਸੀ ਉਹਨਾਂ ਦੀ ਸਾਰੀ ਜਿਹੜੀ ਕਹਾਣੀ ਸੀਗੀ। ਇਸ ਕਰਕੇ ਇਨਕਲਾਬੀਆਂ ਦਾ, ਚਾਹੇ ਉਹ ਜੈਮਲ ਪੱਡਾ ਹੋਵੇ, ਬਲਦੇਵ ਮਾਨ ਹੋਵੇ, ਅਵਤਾਰ ਪਾਸ਼ ਹੋਵੇ, ਚਾਹੇ ਰਵਿੰਦਰ ਰਵੀ ਹੋਣੀ ਹੋਣ, ਤੇ ਇਸੇ ਤਰ੍ਹਾਂ ਦੇ ਨਾਲ ਸੇਵੇ ਵਾਲਾ ਕਾਂਡ ਦੇ ਸ਼ਹੀਦ ਹੋਣ, ਰੌਣਕ ਸਿੰਘ ਚਿੜੀ ਵਰਗੇ ਹੋਣ, ਉਹਨਾਂ ਸਭਨਾਂ ਦੇ ਜਿਹੜੇ ਹੈਗੇ ਆ ਉਹਨਾਂ ਸਮਾਗਮਾਂ ਦੇ ਉੱਤੇ ਵੀ ਉਹਨਾਂ ਨੇ ਕਤਲੇਆਮ ਮਚਾਏ।
ਮਤਲਬ ਕਿਤੇ ਨਾ ਕਿਤੇ ਇਹ ਇਹ ਆ ਵੀ ਜੇ ਧਰਮ ਦੇ ਨਾਂ ਤੇ ਸਿਆਸਤ ਹੁੰਦੀ ਆ ਤਾਂ ਉਹ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਕਰਦੀ ਆ ਔਰ ਸਮਾਜ ਦਾ ਪੂਰੇ ਵੱਡੇ ਪੱਧਰ ਤੇ ਨੁਕਸਾਨ ਹੋਇਆ ਉਸ ਟਾਈਮ।
ਅਸਲ 'ਚ ਧਰਮ ਦਾ ਮਸਲਾ ਨਹੀਂ, ਧਰਮ ਨੂੰ ਜਦੋਂ ਫਿਰਕਾ ਪ੍ਰਸਤੀ 'ਚ ਬਦਲ ਦਿੱਤਾ ਜਾਂਦਾ। ਧਰਮ ਨੂੰ ਅਸੀਂ ਕਹਿੰਦੇ ਧਰਮ ਹਰੇਕ ਬੰਦੇ ਦਾ ਆਪਦਾ ਨਿੱਜੀ ਮਾਮਲਾ ਹੈ, ਉਹ ਜਿਹਨੂੰ ਮਰਜ਼ੀ ਮੰਨੇ, ਤੇ ਲੋਕ ਧਰਮਾਂ ਵਾਲੇ ਇੱਕ ਦੂਜੇ ਨਾਲ ਗਲੇ ਮਿਲਦੇ ਰਹਿੰਦੇ ਆ। ਪਰ ਜਦੋਂ ਉਹਨੂੰ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਤੁਹਾਡਾ ਧਰਮ ਮਾੜਾ, ਸਾਡਾ ਧਰਮ ਸੁਪਰ ਆ, ਇਹਦੀ ਪੁੱਠ ਚੜ੍ਹ ਕੇ ਅੱਜ ਮੋਦੀ ਹੋਣੀ ਲੱਗੇ ਹੋਏ ਆ ਪੂਰੇ ਮੁਲਕ ਦੇ ਅੰਦਰ ਕਿ ਹਿੰਦੂ ਤਬ ਹੀ ਸਭ ਤੋਂ ਜਿਹੜਾ ਸੁਪਰ ਆ। ਇਸ ਕਰਕੇ ਮੁਸਲਮਾਨਾਂ ਦੇ ਉੱਤੇ ਵੀ ਜ਼ਬਰ ਆ, ਈਸਾਈਆਂ ਦੇ ਉੱਤੇ ਵੀ ਜ਼ਬਰ ਆ, ਔਰ ਉਹ ਤਾਂ ਸਿੱਖਾਂ ਦੇ ਵਿੱਚ ਵੀ ਵੰਡੀਆਂ ਪਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਉਹ ਕੀਤੀਆਂ ਜਾ ਰਹੀਆਂ। ਸਾਡੇ ਸਾਹਿਬਜ਼ਾਦਿਆਂ ਦੇ ਦਿਨ ਆ, ਉਹ ਮਨਾਉਣ ਦੇ ਨਾਂ ਥੱਲੇ ਅਸਲ ਦੇ ਵਿੱਚ ਸਿੱਖੀ ਵਾਲਿਆਂ ਤੇ ਵੀ ਕਬਜ਼ਾ ਕਰਨ ਦੀਆਂ ਉਹਨਾਂ ਦੀਆਂ ਕੋਸ਼ਿਸ਼ਾਂ ਨੇ। ਇਸ ਕਰਕੇ ਫਿਰਕਾ ਪ੍ਰਸਤੀ ਹਰ ਕਿਸਮ ਦੀ ਮਾੜੀ ਆ, ਚਾਹੇ ਉਹ ਹਿੰਦੂਆਂ ਵੱਲੋਂ ਹੋਵੇ, ਚਾਹੇ ਉਹ ਮੁਸਲਮਾਨਾਂ ਹੋਵੇ ਵੱਲੋਂ ਹੋਵੇ, ਚਾਹੇ ਕਿਸੇ ਹੋਰ ਧਰਮ ਵੱਲੋਂ ਹੋਵੇ। ਇਸ ਲਈ ਵਿਰੋਧ ਕਰ ਰਹੇ ਸੀ ਅਸੀਂ ਇਨਕਲਾਬੀ।
ਪ੍ਰਧਾਨ, ਲਾਸਟ ਸਵਾਲ ਜੀ, ਉਸ ਸਮੇਂ ਤੇ ਜਦੋਂ ਇਹ ਲਹਿਰ ਚੱਲੀ ਆ ਤਾਂ ਉਹਨਾਂ ਨੇ ਇਹ ਕਿਹਾ ਕਿ ਜੇ ਸਾਡੇ ਹਿੰਦੂਆਂ, ਜੇ ਮਤਲਬ ਸਾਡੇ ਸਿੱਖਾਂ ਨੂੰ ਮਾਰਿਆ ਜਾ ਰਿਹਾ ਤਾਂ ਹਿੰਦੂਆਂ ਨੂੰ ਮਾਰਨਾ ਵੀ ਕਿਤੇ ਨਾ ਕਿਤੇ ਉਹ ਉਹਨਾਂ ਦਾ ਇਹ ਲੱਗਦਾ ਸੀ ਕਿ ਇਹ ਗਲਤ ਨਹੀਂ ਹੈਗਾ। ਫਿਰ ਇੱਕ ਪਾਸੇ ਇਹ ਵੀ ਬਣਾਇਆ ਗਿਆ ਕਿ ਜਿਹੜੇ ਕਮਿਊਨਿਸਟ ਹੈ ਤਾਂ ਪਹਿਲੇ ਹੀ ਸਿੱਖੀ ਵਿਰੋਧੀ ਹੈ, ਤਾਂ ਇਹ ਤਾਂ ਵਾਕਈ ਸਰਕਾਰ ਦੇ ਪਿੱਠੂ ਬਣ ਕੇ ਕੰਮ ਕਰਦੇ ਨੇ।
ਬਿਲਕੁਲ ਇਹ ਗਲਤ ਗੱਲਾਂ ਸੀਗੀਆਂ।
ਜਿਹਦੇ ਕਰਕੇ ਤੁਸੀਂ ਦੇਖਿਆ ਕਿ ਅੱਜ ਉਹਨਾਂ ਦੀ ਲਹਿਰ ਦਾ ਕੀ ਹਾਲ ਬਣਿਆ, ਔਰ ਜਿਹੜੇ ਇਨਕਲਾਬੀ ਜਿਹੜੇ ਵਿਚਾਰਾਂ ਨੂੰ ਲੈ ਕੇ ਚੱਲੇ ਹੋਏ ਸੀਗੇ, ਉਹ ਲਹਿਰਾਂ ਅੱਜ ਕਿਸ ਤਰੀਕੇ ਨਾਲ ਬਾਰਡਰਾਂ ਤੱਕ ਜਾਂਦੀਆਂ ਨੇ, ਮੋਦੀ ਵਰਗਿਆਂ ਦੇ ਨੱਕ ਨਾਲ ਜੀਭ ਲਵਾ ਕੇ ਆਉਂਦੀਆਂ। ਇਸ ਕਰਕੇ ਲੋਕਾਂ ਦੀ ਜਿਹੜੀ ਲਹਿਰ ਆ, ਇਹਦੇ ਵਿੱਚ ਵੀ ਵੰਡੀਆਂ ਪਾਉਣ ਦੀਆਂ ਕੋਸ਼ਿਸ਼ਾਂ ਨੇ। ਉਹ ਦੌਰ ਇੱਕ ਇਹੋ ਜਿਹਾ ਦੌਰ ਸੀਗਾ ਜਦੋਂ ਪ੍ਰਿਥੀਪਾਲ ਰੰਧਾਵਾ ਹੋਣਾਂ ਦੀ ਅਗਵਾਈ ਦੇ ਵਿੱਚ ਵਿਦਿਆਰਥੀ ਮੂਵਮੈਂਟ ਉੱਠੀ ਤੇ ਪੁਲਿਸ ਦੀ ਹਾਲਤ ਇਹ ਬਣ ਗਈ ਸੀ, ਉਹ ਡਰਦੀ ਵਰਦੀ ਪਾ ਕੇ ਸਫ਼ਰ ਨਹੀਂ ਸੀ ਕਰਦੀ ਹੁੰਦੀ। ਪਰ ਜਦੋਂ ਇਸ ਤਰ੍ਹਾਂ ਦੀ ਲਹਿਰ ਨੂੰ ਧਾਰਮਿਕ ਰੰਗਤ ਦਿੱਤੀ ਗਈ, ਫਿਰਕਾ ਪ੍ਰਸਤੀ ਦੀ ਰੰਗਤ ਦਿੱਤੀ ਗਈ, ਤਾਂ ਉਹ ਲੋਕਾਂ ਦੀ ਲਹਿਰ ਨੂੰ ਫੇਰ ਸ਼ੁਰੂ ਕੀਤਾ ਗਿਆ। ਅੱਜ ਵੀ ਮੋਦੀ ਹੋਣੀਂ ਇਸ ਕੰਮ ਤੇ ਲੱਗੇ ਹੋਏ ਔਰ ਭਗਵੰਤ ਮਾਨ ਸਰਕਾਰ ਵੀ ਅੱਜ ਵੰਡੀਆਂ ਪਾਉਣ ਦੀ ਸਿਆਸਤ ਆ, ਉਹ ਕਿਸਾਨਾਂ ਦੇ ਗੈਰ ਕਿਸਾਨਾਂ 'ਚ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਦੇਖੋ ਜੀ ਕਿਸਾਨਾਂ ਕਰਕੇ ਸਮੱਸਿਆਵਾਂ ਆ ਰਹੀਆਂ, ਜਦੋਂ ਕਿ ਐਮਾਜ਼ੋਨ ਦਾ ਉਹਨੂੰ ਚਾਅ ਚੜਿਆ ਹੋਇਆ ਕਿ ਐਮਾਜ਼ੋਨ ਵਰਗੀਆਂ ਕੰਪਨੀਆਂ ਲੈ ਕੇ ਆਉਣਗੀਆਂ ਜਿਹਦੇ ਪੰਦਰਾਂ ਪੰਦਰਾਂ ਕਰੋੜ ਮੁਲਾਜ਼ਮ ਆ, ਜਿਹਦਾ ਸੋਲਾਂ ਸੋਲਾਂ ਸੌ ਕਰੋੜ ਦਾ ਇੱਕ ਦਿਨ ਦਾ ਮੁਨਾਫਾ ਹੈ। ਇਸ ਕਰਕੇ ਭਗਵੰਤ ਮਾਨ ਤੇ ਕੇਂਦਰ ਦੀ ਮੋਦੀ ਸਰਕਾਰ ਪੂਰੀ ਤਰ੍ਹਾਂ ਦੇ ਨਾਲ ਡਟ ਕੇ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਖੜੀ ਹੈ, ਤੇ ਜਦੋਂ ਫਿਰ ਕਾਰਪੋਰੇਟ ਘਰਾਣਿਆਂ ਦਾ ਏਜੰਡਾ ਲਾਗੂ ਕਰਨਾ ਹੈ ਤਾਂ ਫਿਰ ਲੋਕਾਂ 'ਚ ਵੰਡੀਆਂ ਪਾਉਣਾ ਹਾਕਮਾਂ ਦੀ ਇੱਕ ਲੋੜ ਬਣ ਜਾਂਦੀ ਹੈ। ਉਹ ਧਰਮ ਦੇ ਨਾਂ ਤੇ ਪਾਉਣ, ਉਹ ਜਾਤਾਂ ਦੇ ਨਾਂ ਤੇ ਪਾਉਣ, ਉਹ ਇਲਾਕਿਆਂ ਦੇ ਨਾਂ ਤੇ ਪਾਉਣ, ਅਸੀਂ ਹਰ ਕਿਸਮ ਦੀਆਂ ਵੰਡੀਆਂ ਦਾ ਵਿਰੋਧ ਕਰਦੇ ਆ। ਔਰ ਇਹਨਾਂ ਵੰਡੀਆਂ ਤੋਂ ਉੱਪਰ ਉੱਠ ਕੇ ਭਾਈ ਲਾਲੋ ਆ ਜਿਹੜੇ, ਉਹਨਾਂ ਸਭਨਾਂ ਨੂੰ ਇਕਜੁੱਟ ਹੋਣਾ ਪਊਗਾ ਤੇ ਮਲਕ ਭਾਗੂਆਂ ਦੇ ਖਿਲਾਫ ਜੰਗ ਲੜਨੀ ਪੈਣੀ ਆ। ਉਹ ਮਲਕ ਭਾਗੂ ਕਿਸੇ ਵੀ ਰੰਗ 'ਚ ਹੋਣ, ਉਹ ਕਿਸੇ ਧਰਮ 'ਚ ਹੋਣ, ਕਿਸੇ ਜਾਤ ਦੇ ਹੋਣ, ਉਹਨਾਂ ਦੀ ਕੋਈ ਜਾਤ ਧਰਮ ਹੁੰਦੀ ਨਹੀਂ ਗੀ, ਉਹਨਾਂ ਦੀ ਜਾਤ ਧਰਮ ਤਾਂ ਲੁੱਟ ਕਰਨੀ ਆ। ਇਸ ਕਰਕੇ ਸੇਵੇ ਵਾਲਾ ਕਾਂਡ ਦੇ ਸ਼ਹੀਦਾਂ ਨੇ ਆਪਣੀਆਂ ਜਾਨਾਂ ਦੇ ਕੇ ਇਹ ਸਾਬਤ ਕੀਤਾ ਕਿ ਜ਼ਬਰ ਦੇ ਖਿਲਾਫ ਡਟਿਆ ਜਾ ਸਕਦਾ ਹੁੰਦਾ। ਜਿਹੜੀ ਹਨੇਰੀ ਵਗਦੀ ਹੁੰਦੀ ਹੈ ਨਾ, ਜਦੋਂ ਐਂ ਲੱਗਦਾ ਇਹਦੇ ਖਿਲਾਫ ਇਨਕਲਾਬੀ ਖੜ ਸਕਦੇ ਹੁੰਦੇ ਆ, ਇਹ ਸਾਬਤ ਕੀਤਾ ਉਹਨਾਂ ਨੇ।
ਪ੍ਰਧਾਨ ਜੀ, ਅੱਜ ਦੇ ਪ੍ਰੋਗਰਾਮ ਦੇ ਤਹਿਤ, ਅੱਜ ਦੀ ਬਰਸੀ ਦੇ ਤਹਿਤ ਕਿਸ ਤਰ੍ਹਾਂ ਦਾ ਮੈਸੇਜ ਲੋਕਾਂ ਦੇ ਵਿੱਚ ਦੇਣਾ ਚਾਹੁੰਦੇ ਹੋ ਤੁਸੀਂ?
ਦੇਖੋ, ਅੱਜ ਦੇ ਸਮੇਂ ਦੇ ਉੱਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਵੰਡੀਆਂ ਦੀ ਸਿਆਸਤ ਬਹੁਤ ਜ਼ੋਰਦਾਰ ਢੰਗ ਨਾਲ ਹਾਕਮਾਂ ਵੱਲੋਂ ਖੇਡੀ ਜਾ ਰਹੀ ਹੈ। ਅਧਿਆਪਕਾਂ ਨੂੰ, ਮੁਲਾਜ਼ਮਾਂ ਨੂੰ, ਜਿਹੜੇ ਗਰੀਬ ਲੋਕ ਆ ਉਹਨਾਂ ਦੇ ਵਿਰੋਧੀ ਪੇਸ਼ ਕੀਤਾ ਜਾਂਦਾ, ਕਿਸਾਨਾਂ ਨੂੰ ਇੱਕ ਦੂਜੇ ਦੇ ਵਿਰੋਧੀ ਪੇਸ਼ ਕੀਤਾ ਜਾਂਦਾ। ਚੌਕੇ ਵਾਲੇ ਮਾਮਲੇ ਦੇ ਵਿੱਚ ਵੀ ਉੱਥੇ ਜਿਹੜੇ ਅਧਿਆਪਕ ਆ, ਜਿਨ੍ਹਾਂ ਨੂੰ ਕੌਮ ਦੇ ਨਿਰਮਾਤਾ ਕਿਹਾ ਜਾਂਦਾ, ਉਹਨਾਂ ਨੂੰ ਸੱਠ ਸੱਠ ਹਜ਼ਾਰ ਤਨਖਾਹ ਦੇ ਕੇ ਅਠਾਈ ਅਠਾਈ ਹਜ਼ਾਰ ਰੁਪਇਆ ਕਢਾ ਲਿਆ ਜਾਂਦਾ ਸੀਗਾ। ਜਿਹੜੇ ਬੱਚੇ ਸੀਗੇ, ਕਿਉਂਕਿ ਸਕੂਲ ਦੇ ਉੱਤੇ ਸੱਤਰ ਪਰਸੈਂਟ ਸਰਕਾਰ ਖਰਚਾ ਕਰਦੀ ਹੈ, ਤੀਹ ਪਰਸੈਂਟ ਕੰਪਨੀ ਕਰਦੀ ਸੀਗੀ, ਉਹਨਾਂ ਦੇ ਬੱਚਿਆਂ ਨੂੰ ਵਰਦੀਆਂ ਫੀਸਾਂ ਨਹੀਂ ਸੀ ਦਿੱਤੀਆਂ ਜਾ ਰਹੀਆਂ। ਇਹਦੇ ਖਿਲਾਫ ਲੋਕਾਂ ਨੇ ਆਵਾਜ਼ ਉਠਾਈ ਤਾਂ ਅੱਜ ਜਿਹੜੀ ਸਾਡੀ ਇੱਥੋਂ ਦੀ ਕਮੇਟੀ ਹੈ, ਸ਼ਹੀਦੀ ਯਾਦਗਾਰ ਕਮੇਟੀ, ਉਹਦੀ ਕਨਵੀਨਰ ਹਰਿੰਦਰ ਬਿੰਦੂ ਸਮੇਤ ਲਗਭਗ ਚੌਦਾਂ ਪੰਦਰਾਂ ਔਰਤਾਂ ਤੇ ਬਾਕੀ ਸਤਾਈ ਅਠਾਈ ਕਿਸਾਨ ਤੇ ਅਧਿਆਪਕਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ। ਇਸ ਮੌਕੇ ਅਸੀਂ ਇਹੀ ਸੁਨੇਹਾ ਦੇਣਾ ਚਾਹਾਂਗੇ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਪੰਜਾਬ ਨੂੰ ਪੂਰੀ ਤਰ੍ਹਾਂ ਪੁਲਿਸ ਰਾਜ 'ਚ ਬਦਲਣਾ ਚਾਹੁੰਦੀ ਆ। ਮੋਦੀ ਹਕੂਮਤ ਵੀ ਇਹਨੂੰ ਫੌਜ ਤੇ ਪੁਲਿਸ ਦੇ ਹਵਾਲੇ ਕਰਨਾ ਚਾਹੁੰਦੀ ਆ, ਵੰਡੀਆਂ ਪਾਉਣੀਆਂ ਚਾਹੁੰਦੀਆਂ। ਸਾਨੂੰ ਇਹਨਾਂ ਵੰਡੀਆਂ ਤੋਂ ਉੱਪਰ ਉੱਠ ਕੇ ਲੁੱਟੇ ਜਾਣ ਵਾਲਿਆਂ ਨੂੰ ਲੁੱਟਣ ਵਾਲਿਆਂ ਦੇ ਖਿਲਾਫ ਇਕਜੁੱਟ ਹੋ ਕੇ ਵਿਸ਼ਾਲ ਤੇ ਸਾਂਝੇ ਸੰਘਰਸ਼ਾਂ ਦੇ ਰਾਹ ਅੱਗੇ ਤੁਰਨਾ ਪੈਣਾ। ਇਹੀ ਸੇਵੇ ਵਾਲਾ ਕਾਂਡ ਦੇ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ।